ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਉੱਭਾ, ਤਹਿਸੀਲ ਜੋਗਾ ਤੇ ਜ਼ਿਲ੍ਹਾ ਮਾਨਸਾ। ਤਿੰਨ ਗਾਵਾਂ ਦਿਖਾਵਾਂਗੇ, ਦੋ ਤਾਂ ਹੈਗੀਆਂ ਨੇ ਦੰਦਾਂ 'ਚ ਹੀ ਤੇ ਇੱਕ ਨਾਲ ਵੱਛੀ ਆ ਜਿਹੜੀ ਬਾਈ ਕਹਿੰਦਾ ਵੱਛੀ ਵੀ snoman ਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਰੇਟ ਆ ਜਿਹੜਾ, ਰੇਟ ਸਾਰੀਆਂ ਗਾਵਾਂ ਦਾ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਜੋ ਜੀ, ਬਾਕੀ ਬਾਈ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ?
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਉੱਭਾ।
ਮਨਪ੍ਰੀਤ ਸਿੰਘ। ਆ ਛੋਟੀ ਉਮਰ ਦਾ ਵਪਾਰੀ ਆ ਮਨਪ੍ਰੀਤ, ਹੈ ਨਾ?
ਹਾਂਜੀ, ਬਸ ਨਵੇਂ ਕੰਮ ਚਲਾਇਆ ਜੀ।
ਹਾਂ, ਠੀਕ ਹੈ ਗੱਲ ਆ। ਇੱਕ ਵੀਡੀਓ ਬਾਈ ਦੀ ਪਹਿਲਾਂ ਵੀ ਪਾਈ ਆ ਤੇ ਬਾਕੀ ਸੈਟਅਪ ਵੀ ਬਾਈ ਦਾ ਚੰਗਾ, ਉਹ ਤੁਹਾਨੂੰ ਮੈਂ ਲਾਈਵ 'ਚ ਦਿਖਾਊਂਗਾ। ਕਿਹੜੇ ਬੰਨੇ ਕਰੀਏ ਸ਼ੁਰੂ ਫਿਰ?
ਇਹ ਤੋਂ ਹੀ ਕਰ ਲਓ ਜੀ।
ਤੋਰ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਇਹਦਾ ਦੂਜਾ ਜੀ, ਦੰਦਾਂ ਦੇ ਵਿੱਚ ਹੈਗੀ ਹੈ ਚਾਰ ਦੰਦ ਤੇ ਸਿੱਕਰੇ ਦੰਦ ਚੱਕਦੀ ਹੈ ਹਲੇ।
ਦੰਦਾਂ 'ਚ ਬਾਈ ਕਹਿੰਦਾ ਹੈਗੀ ਆ ਚਾਰ ਦੰਦ, ਸੂਆ ਆ ਗਿਆ ਦੂਜਾ। ਤੇ ਬੱਚਾ ਕੀ ਆ ਨਾਲ ਇਹਦੇ?
ਬੱਚਾ ਮੇਲ ਕਾਫ ਹੈ ਜੀ।
ਨਾਲ ਆ ਗਿਆ ਮੇਲ ਕਾਫ। ਅੰਦਰਲੇ ਬੰਨੇ ਦੀ ਘੁਮਾ ਲੈ ਇਹਦੀ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ 12 ਕੁ ਦਿਨ ਹੋ ਗਏ ਜੀ ਅੱਜ।
10-12 ਦਿਨ ਦਾ ਸੂਆ। ਦੁੱਧ ਹਾਜ਼ਰ ਕਿੰਨਾ ਬਾਈ?
ਦੁੱਧ ਹਾਜ਼ਰ ਇਹਦਾ 22 ਲੀਟਰ ਤਿਆਰ ਹੈ ਜੀ ਹੁਣ ਕੰਡੇ ਵਾਲਾ।
22 ਕਿਲੋ ਹੈਗਾ।
ਹਾਂਜੀ, ਜਮਾ ਕੰਡੇ ਵਾਲਾ।
ਡੰਗ ਦੋ ਡੰਗ ਚ ਪਾ ਦਾਂਗੇ।
ਹਾਂ ਹਾਂ ਜੀ, ਚਾਹੇ ਚਾਰ ਡੰਗ ਚੋ ਲੈਣ।
ਆ ਬੰਦੇ ਕਮਾ ਕੇ। ਆ ਦੁੱਧ ਬਾਈ ਕਹਿੰਦਾ ਹੈਗਾ 22 ਕਿਲੋ ਸੱਜਣੋ, ਇਹਦੇ ਕੋਲੇ ਕੰਡੇ ਵਾਲਾ ਹਾਜ਼ਰ।
ਹਾਂਜੀ, 26 kg ਪਲੂਨ ਦਾ ਕੱਢਿਆ ਹੋਇਆ ਜੀ ਇਹਦਾ, 27 28 ਤੇ।
ਆਰਡਰ ਰੱਖਦੀ ਆ ਬਿਲਕੁਲ ਫਿਕਸ, ਹਜੇ ਮੈਲੇ ਮੂਲੇ ਚੱਲੂਗੀ ਤੇ ਸੈੱਟ ਬੈਟ ਹੋਊਗੀ ਵੱਛੀ। ਤੇ ਆਰਡਰ ਆ ਗਿਆ ਬਾਹਰ ਵਾਲੀਆਂ ਗਾਵਾਂ ਨਾਲ ਦਾ। ਕੱਦ ਦਿਖਾਈ ਨਾਲ ਖੜ ਕੇ ਦਾ।
ਕੱਦ ਵੀ ਪੂਰਾ ਜਮਾ ਮੇਰਾ 6 ਫੁੱਟ ਦੇ ਲਵੇ ਕੱਦ ਆ ਜਮਾ ਜੀ।
ਕੱਦ ਵੀ ਵੱਛੀ ਦਾ ਫੁੱਲ ਵੱਡਾ ਤੇ ਮੇਨ ਗੱਲ ਆ ਜਿਹੜੀ ਦੰਦਾਂ 'ਚ ਵੀ ਚਾਰ ਦੰਦ ਆ। 22 ਕਿਲੋ ਅੱਜ ਇਹਦੇ ਕੋਲ ਹਾਜ਼ਰ ਆ। ਤੇ ਪਹਿਲਣ ਦਾ ਰਿਕਾਰਡ ਆ ਜਿਹੜਾ, ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਇਹਨੇ 26 ਕਿਲੋ ਦੁੱਧ ਪਹਿਲਣ ਨੇ ਵੱਛੀ ਨੇ ਦਿੱਤਾ। ਕੱਦ ਕਾਠ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਬਾਕੀ ਨਾੜਾਂ ਚੈੱਕ ਕਰ ਸਕਦੇ ਹੋ, ਥਣ ਦੀ ਕੁਆਲਿਟੀ, ਆਰਡਰ ਕੁਆਲਿਟੀ, ਮਸਟੈਟਸ ਵਾਲਾ ਸੀਨ ਨਹੀਂ ਹੁੰਦਾ ਇਹ ਲੇਵੇ ਦੇ ਵਿੱਚ, ਬਿਲਕੁਲ ਫਿਕਸ ਲੇਵਾ। ਇਸ ਵਾਰੀ ਕਿੰਨਾ ਕੁ ਪਾ ਸਕਦੇ ਆ ਭਾਈ ਇਹ?
ਇਸ ਵਾਰੀ 27 28 ਦੀ ਉਮੀਦ ਹੈਗੀ ਹੈ ਤੋਂ 28 ਦੀ।
27 28 ਦੇ ਏੜ ਗੇੜਾ।
ਹਾਂਜੀ, ਦੰਦਾਂ ਚਾਰ ਦੰਦ ਆ ਜੀ, ਦੰਦ ਆਪਾਂ ਦਿਖਾ ਵੀ ਸਕਦੇ ਹਾਂ।
ਤੇ ਦੰਦਾਂ 'ਚ ਚਾਰ ਦੰਦ ਆ ਨਾ, ਕੋਈ ਗੱਲ ਨਹੀਂ, ਉਹ ਜਿਹੜਾ ਭਰਾ ਲੈਣ ਆਊਗਾ ਉਹ ਚੈੱਕ ਕਰ ਲੂਗਾ।
ਹਾਂਜੀ ਹਾਂਜੀ, ਆਪਦਾ ਚੈੱਕ ਤਸੱਲੀ ਕਰਕੇ ਖਰੀਦੇ ਜੀ।
ਆ ਕਈ ਤਾਂ ਐ ਮੰਨ ਲਓ ਵੀ ਚਾਰ ਦੰਦ ਤਾਂ ਦੂਜੇ ਸੂਏ ਸਵਾਤੀ ਆਪਾਂ ਨੇ ਪਹਿਲਣੀ ਸੁਣਦੀਆਂ ਲੋਕਾਂ ਲਵੇ।
ਹਾਂ ਹਾਂਜੀ, ਪਹਿਲਾਂ ਨਹੀਂ ਸੁਣੀ ਜੀ।
ਆ ਬਰੀਡ ਚੰਗੀ ਆ, ਬਾਕੀ ਕਿਸੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ, ਕੁਆਲਿਟੀ ਫੁੱਲ ਆ ਗਈ ਵੱਛੀ 'ਚ ਹਰੇਕ ਪੱਖ ਤੋਂ।
ਜਾਂ ਫਾਰਮ ਵਾਲੀ ਬੱਸੀ ਜੀ। ਹਾਂਜੀ,
ਜਾਤ ਨਸਲ ਵੀ ਚੰਗੀ ਆ ਤੇ ਅੱਗੇ ਬੱਚੇ ਵੀ ਇਹ ਚੰਗੇ ਪਾ ਦੂਗੀ, ਚੰਗੀ ਬਰੀਡ ਤਿਆਰ ਕਰ ਦੂ ਜਿਹੜਾ ਭਰਾ ਖਰੀਦੂਗਾ। ਇਹਦਾ ਮੁੱਲ ਕੀ ਰਹੂ ਬਾਈ?
ਮੁੱਲ ਇਹਦਾ ਲੱਖ ਰੁਪਈਆ ਜੀ,
ਫਿਕਸ ਕਿੰਨੇ ਦੀ ਕਰ ਦੇਗਾ ਜਮੀ?
ਜਮਾ ਫਿਕਸ 95 ਦੇ ਦਾਂਗੇ, ਇਹਦੇ ਵਿੱਚੋਂ ਅਸਮਾਨ ਤਾਂ ਨਹੀਂ ਛੋੜ ਹੀ ਹੋਊਗੀ ਜੀ, ਛੋੜ ਛੱਪਾ ਜਾਊ 95 ਚ।
ਛੋਟ ਛੱਪਾ ਜਾ ਆ ਬਾਈ ਕਹਿੰਦਾ ਇਹ ਚੋਂ ਛੋਟ ਛੱਪਾ ਜਾ ਹੋਊਗਾ, 95,000 ਦੀ ਵੱਛੀ ਦੇ ਦਾਂਗੇ। ਕੱਦ ਵੀ ਫੁੱਲ ਵੱਡਾ ਤੇ 22 ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਆ, 10 ਦਿਨਾਂ ਦਾ ਸੂਆ, ਨਾਲ ਆ ਗਿਆ ਮੇਲ ਕਾਫ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ 2 ਨੰਬਰ ਵਾਲੀ, ਤੋਰ ਦੇ ਖੋਲ ਕੇ ਬਾਈ। ਇਹਦਾ ਸੂਆ ਕਿਹੜਾ?
ਇਹਦਾ ਸੂਆ ਵੀ ਦੂਜਾ ਜੀ, ਇਹ ਛੇ ਦੰਦ ਹੈ।
ਇਹ ਆ ਗਈ ਦੰਦਾਂ 'ਚ 6 ਦੰਦ, ਸੂਆ ਦੂਜਾ। ਤੇ ਇੱਕ ਪੈਰ ਤੁਹਾਨੂੰ ਮੈਂ ਦਿਖਾ ਦੇਣਾ, ਗੱਡੀ 'ਚ ਲਾਉਣ ਲੱਗੇ ਬਾਈ ਕਹਿੰਦਾ ਥੋੜੇ ਜਿਹਾ ਮੰਨ ਲਓ ਵੀ ਜਿਵੇਂ ਤਿਲਕ ਜਾਂਦਾ ਪਸ਼ੂ।
ਹਾਂਜੀ,
ਹਾਂ, ਇੱਧਰ ਦੀ ਚਲਾ ਦੇ।
ਐਂ ਦੀ ਲੈ ਚੱਲ ਬਾਹਰਲੇ ਬੰਨੇ ਦੀ, ਕੱਚੇ 'ਚ ਥੋੜਾ ਸੌਖੀ ਤੁਰੂਗੀ ਨਾ।
ਹਾਂਜੀ।
ਹਾਂ, ਵੈਸੇ ਜ਼ਿਆਦਾ ਕੋਈ ਦਿੱਕਤ ਨਹੀਂ, 19 20 ਪ੍ਰੋਬਲਮ ਆ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ। ਸੂਆ ਦੂਜਾ, ਦੰਦਾਂ 'ਚ ਕਿਵੇਂ ਆ ਬਾਈ?
6 ਦੰਦ ਹੈ ਜੀ ਇਹ।
ਓਰੀਜਨਲ 6 ਦੰਦ ਆ।
ਓਰੀਜਨਲ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਫੀਮੇਲ ਹੈ ਜੀ, ਆਪਣਾ ABS ਦੇ snoman ਦੀ ਹੈ।
ਨਾਲ ਵੱਛੀ।
ਹਾਂਜੀ, ਇਹ ਮੰਨ ਕੇ ਚੱਲ ਮਹੀਨਾ ਕੁ ਇਹਨੂੰ ਸੂਈ ਨੂੰ ਹੋ ਗਿਆ।
ਠੀਕ ਆ ਗੱਲ। ਆਹ ਫੇਸ ਕਰੀ ਉਰਲੇ ਬੰਨੇ, ਇੱਥੇ ਰੋਕ ਲੈ। ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਜਾਤ ਨਸਲ ਚੰਗੀ ਆ, ਇੱਕ ਕਮੀ ਆ ਵੀ ਇਹ ਕਿਸੇ ਸੱਜਣ ਨੇ ਬਾਹਲੀ ਸੰਭਾਲੀ ਨਹੀਂ ਹੈ ਨਾ।
ਹਾਂਜੀ, ਬਸ ਸੰਭਾਲੀ ਨਹੀਂ ਹੈਗੀ।
ਥੋੜੀ ਸੰਭਾਲ ਚੋਂ ਘੱਟ ਆਈ ਹੋਈ ਆ। ਜਾਤ ਚੰਗੀ ਆ, ਲੈ ਚੱਲ ਅੰਦਰ ਦੀ ਬਾਈ। ਜਾਤ ਨਸਲ ਬਹੁਤ ਚੰਗੀ ਆ ਵੱਛੀ ਦੀ, ਥਣ ਸੋਹਣਾ ਲੱਗਿਆ। ਤੇ ਦੁੱਧ ਕਿੰਨਾ ਹਾਜ਼ਰ ਹੈ ਇਹਦੇ ਕੋਲੇ ਹੁਣ?
ਦੁੱਧ 18 ਲੀਟਰ ਹਾਜ਼ਰ ਹੈ ਜੀ ਥੱਲੇ।
18 ਕਿਲੋ ਹਾਜ਼ਰ।
ਹਾਂਜੀ।
ਆ ਵੱਛੀ ਵੀ ਤੁਹਾਨੂੰ ਇਹਦੀ ਦਿਖਾਉਂਗਾ ਮੈਂ। ਬਾਈ ਕਹਿੰਦਾ ਵੱਛੀ ਵੀ ਨਾਲ snoman ਦੀ ਆ। ਅਡਰ ਦੀ ਧੱਕ ਥੋੜੀ ਜਿਹੀ ਅੰਦਰ ਨੂੰ ਜ਼ਰੂਰ ਰੱਖਦੀ ਆ ਤੇ ਪੈਰ ਥੋੜਾ ਜਿਹਾ ਦੱਬਦੀ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਗੱਡੀ 'ਚੋਂ ਲਾਹੁਣ ਵੇਲੇ ਕਈ ਵਾਰੀ ਤਿਲਕ ਜਾਂਦਾ ਪਸ਼ੂ ਦਾ ਪੈਰ, ਹੋ ਜਾਂਦੀ 19 21, ਉਹਨੇ ਸੈੱਟ ਹੋ ਜਾਣਾ, ਉਹਦੀ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ।
ਚਵਾਈ ਦੀ ਕਿਵੇਂ ਬਾਈ ਇਹ?
ਚਵਾਈ ਤਾਂ 100% ਹੈ ਜਮਾ।
100 ਦੀ 100।
ਹਾਂਜੀ, ਕੋਈ ਭੂਰ ਛਿੱਟਾ ਨਹੀਂ ਹੈਗਾ ਜਮਾ।
ਠੀਕ ਆ ਗੱਲ। ਫੋਕੀ ਆ ਬਿਲਕੁਲ।
ਫੋਕੀ ਚਵਾਈ ਦੀ ਜਮਾ।
ਚਵਾਈ ਦੀ ਬਾਈ ਕਹਿੰਦਾ ਫੋਕੀ ਆ, ਥਣ ਦਾ ਸਾਈਜ਼ ਵੀ ਸੋਹਣਾ, ਕੱਲਾ ਕੱਲਾ ਰੱਖਦੀ ਆ। ਜਾਤ ਨਸਲ ਬਹੁਤ ਆ ਵੱਛੀ ਜੇ ਗੱਲ ਕਰ ਲਈਏ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੰਦਾਂ 'ਚ ਆ ਗਈ ਪਿਓਰ 6 ਦੰਦ ਤੇ ਆ ਗਈ ਇਹ ਵੀ ਚੰਗੇ ਕੱਦ ਕਾਠ ਵਾਲੀ। ਤੇ ਜਿਹੜੀ ਇਹਦੇ ਨਾਲ ਵੱਛੀ ਆ, ਵੱਛੀ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਆ ਬੈਠੀ ਇਧਰਲੇ ਬੰਨੇ, ਕਰੀ ਖੜੀ ਬਾਈ। ਆ ਵੱਛੀ ਆ ਗਈ, ਬਾਈ ਕਹਿੰਦਾ ਇਹ ਹੈਗੀ ਆ snoman ਦੀ। ਕਿਹੜੇ ਨਾਲ ਆ ਗਿਆ snoman ਇਹ?
ABS ਵਾਲਿਆਂ ਦਾ ਇਹ ਆਪਣਾ ਸਰਕਾਰੀ ਸੀ, ਸਰਕਾਰੀ ਵੀ ਆਉਂਦਾ ਜੀ ਇਹ।
ਠੀਕ ਆ ਗੱਲ।
ABS।
ਆ ਵੱਛੀ ਆ ਨਾਲ ਇਹਦੇ snoman ਦੀ, ਮਹੀਨੇ ਦੇ ਏੜ ਗੇੜ ਬਾਈ ਕਹਿੰਦਾ ਇਹਦਾ ਸੂਆ, ਸਿੰਗ ਵੀ ਇਹਦੇ ਤਕਰੀਬਨ ਤਕਰੀਬਨ ਦਾਗੇ ਵੇ ਆ ਨਾ।
ਹਾਂਜੀ।
ਇਹਦਾ ਮੁੱਲ ਕਿੰਨਾ ਰਹੂਗਾ ਵੱਛੀ ਸਮੇਤ?
ਇਹਦਾ ਵੱਛੀ ਸਮੇਤ ਤਾਂ 72,000 ਦੀ ਦੇਣੀ ਹੈ ਜੀ। ਜੇ ਕੋਈ ਬੰਦੇ ਨੇ ਵੱਛੀ ਨਹੀਂ ਲੈਣੀ ਤੇ ਤਾਂ 60 ਦੀ ਦੇ ਦਾਂਗੇ ਜਮਾ ਫਿਕਸ।
ਫੇਰ ਬਾਈ ਕਹਿੰਦਾ 60,000 ਦੀ ਦੇ ਦਾਂਗੇ ਜੇ ਕਿਸੇ ਭਰਾ ਨੇ ਨਾਲ ਵੱਛੀ ਲੈਣੀ ਆ। ਫੇਰ ਕਹਿੰਦਾ ਆਪਾਂ ਦੇਵਾਂਗੇ ਤੁਹਾਨੂੰ ਇਹ 72,000 ਦੀ। ਸੂਆ ਦੂਜਾ, ਦੰਦਾਂ 'ਚ 6 ਦੰਦ, ਚਵਾਈ ਦੀ 100 ਦਾ 100, ਦੁੱਧ 18 ਕਿਲੋ ਹਾਜ਼ਰ। ਤੇ ਹੁਣ ਤੋਰ ਦੇ ਬਈ ਆ 3 ਨੰਬਰ ਵਾਲੀ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ, ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਮੇਲ ਕਾਫ ਹੈ।
ਇਹਦੇ ਨਾਲ ਬਾਈ ਕਹਿੰਦਾ ਮੇਲ ਕਾਫ ਆ, ਸੂਆ ਤੀਜਾ। ਕਿੰਨੇ ਕੁ ਦਿਨ ਦਾ ਸੂਆ ਇਹਦਾ ਬਾਈ?
ਇਹਦਾ 15 ਕੁ ਦਿਨ ਦਾ ਸੂਆ ਹੈ ਜੀ।
ਥੋੜੀ ਜਿਹੀ ਹੌਲੀ ਤੋਰ ਦੇ। 15 ਦਿਨ ਦੀ ਸੂਈ ਥੱਲੇ, ਦੁੱਧ ਹਾਜ਼ਰ ਕਿੰਨਾ?
ਦੁੱਧ 16 ਲੀਟਰ ਤਿਆਰ ਹੈ ਜੀ ਹੁਣ ਕੰਡੇ ਵਾਲਾ।
16 ਕਿਲੋ ਕੰਡੇ ਦਾ।
ਹਾਂਜੀ।
ਆ 16 ਕਿਲੋ ਕੰਡੇ ਦਾ ਬਾਈ ਕਹਿੰਦਾ ਹਾਜ਼ਰ ਹੈ ਇਹਦੇ ਕੋਲੇ। ਥੋੜੀ ਟਕਾਈ ਨਾਲ ਤੋਰ ਦੇ, ਘੁਮਾ ਲੈ ਇੱਥੇ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੇ ਜਮਾ ਫੋਕੀ ਹੈ ਜੀ।
ਬੰਦੇ ਬੰਦੇ, ਘੁਮਾ ਕੇ ਇੱਥੋਂ ਬੰਦੇ। ਇਧਰਲੇ ਬੰਨੋਂ ਘੁਮਾ ਲੈ, ਇੱਥੋਂ ਘੁਮਾ ਕੇ ਬੰਦੇ। ਆ ਨਾਲ ਇਹਦੇ ਆ ਗਿਆ ਮੇਲ ਕਾਫ, 16 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ, ਸੂਆ ਇਹਦਾ ਹੈਗਾ ਤੀਜਾ। ਨਹੀਂ ਜ਼ਿਆਦਾਤਰ ਵਪਾਰੀ ਤੁਹਾਨੂੰ ਪਤਾ ਦੂਜੇ ਸੂਏ ਤੋਂ ਵੱਡਾ ਜਾਨਵਰ ਦੱਸਦੇ ਨਹੀਂ ਹੁੰਦੇ।
ਹਾਂਜੀ।
ਜਾਣਕਾਰੀ ਬਾਈ ਨੇ ਸਹੀ ਦਿੱਤੀ ਆ ਬਿਲਕੁਲ। ਤੇ ਚਵਾਈ ਦੀ ਕਿਵੇਂ ਬਾਈ ਇਹ?
ਚਵਾਈ ਦਾ ਫੋਕੀ ਹੈ ਜਮਾ ਜੀ।
ਫੋਕੀ ਜਮਾ?
ਹਾਂਜੀ।
ਕਿੰਨਾ ਕੁ ਦੁੱਧ ਹੁਣ ਵਧੂ ਕੁਛ?
ਹਾਂਜੀ ਹਾਂਜੀ, ਵਧੂਗੀ ਦੁੱਧ ਇਹ 17 18 ਦੀ ਉਮੀਦ ਹੈਗੀ ਇਹਦੇ ਤੋਂ।
ਤਾਂ ਇਸ ਟਾਈਮ 16 ਡੰਗ ਦੋ ਡੰਗ ਚਵਾ ਦਾਂਗੇ?
ਡੰਗ ਦੋ ਡੰਗ ਚੋ ਕੇ ਲੈ ਜਾਵਾਂਗੇ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ 47,000 ਮੁੱਲ ਹੈ ਜੀ।
ਕਿੰਨੇ ਕੁ ਦੀ ਹੋ ਜੂ ਫਿਕਸ ਜੀ?
45 ਦੀ ਹੋ ਜੂ ਫਿਕਸ ਜਮਾ।
45 ਦੀ।
ਹਾਂਜੀ।
ਆ ਨੰਬਰ ਬੋਲ ਦੇ ਤੇਰਾ।
ਨੰਬਰ ਹੈ 90562 00684।
ਘਰ ਕਿਹੜੇ ਬੰਨੇ ਆ ਗਿਆ ਆਪਣਾ?
ਘਰ ਆਪਣਾ ਜੀ, ਉਹਦਾ ਪਿੰਡ ਤਾਂ ਆਪਣਾ ਉੱਭਾ ਹੈਗਾ ਤੇ ਉੱਭੇ ਤੋਂ ਤਾਂ 4 ਕਿਲੋਮੀਟਰ ਹੈ ਆਪਣਾ ਜੀ, ਸਿੱਖਾਂ ਦੇ ਕੋਠੇ ਵੱਜਦੇ ਨੇ।
ਠੀਕ ਹੈ ਗੱਲ।
ਹਾਂਜੀ, ਖੜਕ ਸਿੰਘ ਵਾਲੇ ਤੇ ਬੁਰਜ ਢਿੱਲਵਾਂ ਦੇ ਸਾਹਮਣੇ ਚ ਆ ਗਈ ਜੀ।
ਮੌੜ ਮੰਡੀ ਤੋਂ ਕਿੰਨਾ ਕਿਰਾਇਆ ਜਾਂਦਾ ਉਰਾ?
ਮੌੜ ਮੰਡੀ ਤੋਂ 9 ਕਿਲੋਮੀਟਰ ਹੈ ਜੀ।
9-10 ਕਿਲੋਮੀਟਰ।
ਹਾਂਜੀ, ਤੇ ਇੱਧਰ ਰਾਮਪੁਰਾ ਸ਼ਹਿਰ ਵੀ ਆਪਣਾ 15 ਕਿਲੋਮੀਟਰ ਹੈ ਜੀ।
ਤੇ ਹੋਰ ਨੇੜੇ ਕਿਹੜਾ ਸ਼ਹਿਰ ਆ ਗਿਆ? ਰਾਮਪੁਰਾ ਫੂਲ।
ਹਾਂ, ਤੇ ਮਾਨਸਾ ਆ ਗਿਆ 20 ਕਿਲੋਮੀਟਰ।
ਮਾਨਸਾ ਵੀ ਆ ਗਿਆ।
ਹਾਂਜੀ।
ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚਲਾ ਦੂੰਗਾ ਮੈਂ। ਇਹਨਾਂ ਤਿੰਨਾਂ ਚੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਬਾਈ ਤੋਂ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।